ਹਾਂਜੀ, ਹੁਣ ਆਪਾਂ ਖੜ੍ਹੇ ਹਾਂ ਗੇਟ ਨੰਬਰ ਇੱਕ 'ਤੇ, ਯੂਨੀਵਰਸਿਟੀ ਲੁਧਿਆਣਾ, ਅਤੇ ਜੋ ਕਿ ਮੇਲਾ ਇਹ ਚਾਰ ਤੋਂ ਲੈ ਕੇ ਤੇਰ੍ਹਾਂ ਤਰੀਕ ਤੱਕ ਆ ਇਹ, ਅਤੇ ਪੂਰਾ ਹਫ਼ਤਾ ਹੀ ਚੱਲਣਾ ਮੇਲਾ ਤਕਰੀਬਨ। ਅਤੇ ਆਹ ਸਾਰੇ ਜਿੰਨੇ ਵੀ ਸਿੰਗਰ ਆ ਪੰਜਾਬ 'ਚ ਪਹੁੰਚਣਗੇ ਇੱਥੇ ਮੇਲੇ 'ਤੇ, ਅਤੇ ਜ਼ਰੂਰ ਪਹੁੰਚੋ ਮੇਲੇ 'ਤੇ ਸਾਰੇ ਜਾਣੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਨਵੀਂ ਵੀਡੀਓ 'ਚ ਤੇ ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਕਿਸਾਨੀ ਮੇਲਾ, ਜੋ ਕਿ ਲੁਧਿਆਣਾ ਯੂਨੀਵਰਸਿਟੀ 'ਚੋਂ ਅੱਜ ਤੋਂ ਸਟਾਰਟ ਆ। ਤਿੰਨ ਚਾਰ ਪੰਜ ਤਕਰੀਬਨ ਇਹ ਹਫ਼ਤੇ ਹੀ ਚੱਲਣਾ ਤੇ ਅਜੇ ਸਟਾਰਟਿੰਗ ਹੋ ਰਹੀ ਆ ਮੇਲੇ ਦੀ। ਜਾ ਕੇ ਤੁਹਾਨੂੰ ਪੂਰਾ ਮੇਲੇ ਦਾ ਵਿਊ ਦਿਖਾਉਣੇ ਆ। ਤੇ ਯੂਨੀਵਰਸਿਟੀ 'ਚ ਧੁੱਪ ਵੀ ਬਹੁਤ ਆ, ਸ਼ਾਮ ਨੂੰ ਜਾ ਕੇ ਮੇਲਾ ਭਰਨਾ ਆ। ਹਲੇ ਤਾਂ ਧੁੱਪ ਕਰਕੇ ਹਜੇ ਰਸ਼ ਘੱਟ ਆਇਆ। ਚਲੋ ਦਿਖਾਉਂਦੇ ਆ, ਬਣੇ ਰਹੋ ਵੀਡੀਓ 'ਚ ਐਂਡ ਤੱਕ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬਰ ਜ਼ਰੂਰ ਕਰਿਓ।
ਹਾਂਜੀ, ਆਹ ਤਿਆਰੀਆਂ ਇੱਧਰ ਚੱਲਦੀਆਂ ਨੇ ਪੂਰੀਆਂ ਮੇਲੇ ਦੀਆਂ, ਸਟਾਲ ਪੂਰੇ ਲੱਗੇ ਹੋਏ ਨੇ। ਵੈਸੇ ਆਹ ਆਹ ਟਾਈਮ ਬੜੀ ਧੁੱਪ ਆ, ਉਹਦੇ ਕਰਕੇ ਰੌਣਕ ਮੇਲਾ ਘੱਟ ਆ ਹਜੇ। ਆਪਾਂ ਵੀ ਟਾਈਮ ਜਿਹੇ ਨਾਲ ਨਹੀਂ ਪਹੁੰਚੇ ਹੈਗੇ, ਜਾਣੀ ਕਿ ਸ਼ਾਮੀ ਆਉਂਦੇ ਪੰਜ ਕੁ ਵਜੇ, ਸਾਢੇ ਕੁ ਪੰਜ ਵਜੇ, ਉਦੋਂ ਰੌਣਕ ਪੂਰੀ ਹੁੰਦੀ ਆ, ਅਤੇ ਆਹ ਟਾਈਮ ਤਾਂ ਧੁੱਪ ਹੀ ਬੜੀ ਆ। ਅਤੇ ਚਲੋ ਦੇਖਦੇ ਹਾਂ, ਸ਼ਾਮ ਨੂੰ ਪਹੁੰਚਾਂਗੇ ਇੱਥੇ ਆ ਕੇ, ਸ਼ਾਮ ਨੂੰ ਦੇਖਾਂਗੇ। ਬਾਕੀ ਆਪਾਂ ਛੋਟਾ ਜਿਹਾ ਬਲੌਗ ਬਣਾ ਲੈਂਦੇ ਹਾਂ। ਚਲੋ ਮੈਂ ਕਿਹਾ ਆਏ ਹੋਏ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ ਇੱਥੇ ਆਲਾ ਦੁਆਲਾ ਕੀ ਮਾਹੌਲ ਆ, ਕੀ ਗੱਲਬਾਤ ਆ। ਅਤੇ ਕਿਉਂਕਿ ਮੇਰਾ ਵੀ ਇੱਧਰ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਧੁੱਪ ਹੀ ਬੜੀ ਆ, ਬੰਦਾ ਉੱਦਾਂ ਹੀ ਥੱਕ ਜਾਂਦਾ ਧੁੱਪ ਨਾਲ ਹੀ। ਅਤੇ ਮੌਸਮ ਹੁਣ ਦੋ ਚਾਰ ਦਿਨ ਬਾਅਦ ਮੌਸਮ ਠੰਡਾ ਹੋਣਾ, ਵਧੀਆ ਹੋਣਾ। ਅਤੇ ਤੇਰ੍ਹਾਂ ਤਰੀਕ ਤੱਕ ਚੱਲਣਾ ਇਹ, ਅਤੇ ਆਪਣਾ ਟਾਈਮ ਲੱਗਿਆ ਫਿਰ ਦੁਬਾਰਾ ਆਪਾਂ ਇੱਥੇ ਆਵਾਂਗੇ, ਦੇਖਾਂਗੇ। ਇੱਧਰ ਸਟਾਲ ਲੱਗੇ ਹੋਏ ਨੇ ਜੀ। ਅਤੇ ਹੁਣ ਆਪਾਂ ਚੱਲਦੇ ਤੁਹਾਨੂੰ ਅੰਦਰ ਲੈ ਕੇ। ਐਂਟਰੀ ਫੀਸ ਹਾਲੇ ਕਹਿੰਦੇ ਲੱਗਣੀ ਨਹੀਂ ਹੈਗੀ, ਐਂਟਰੀ ਫੀਸ ਲੱਗੂਗੀ ਇੱਥੇ, ਟਿਕਟ ਲੱਗੂਗੀ, ਉਸ ਤੋਂ ਬਾਅਦ ਫਿਰ ਅੰਦਰ ਐਂਟਰ ਹੋਣ ਦੇਣਗੇ, ਉਹ ਵੀ ਸ਼ਾਮੀ ਸਿੰਗਰ ਲੱਗਣੇ ਉਹਦੇ ਕਰਕੇ। ਅਤੇ ਹਾਲੇ ਤਾਂ ਟਿਕਟ ਫਰੀ ਆ, ਆਪਾਂ ਅੰਦਰ ਜਾ ਸਕਦੇ ਹਾਂ। ਜਿਹੜੇ ਆ ਗਾਰਡ ਖੜ੍ਹੇ ਨੇ ਪੁਲਿਸ ਵਾਲੇ, ਇਹਨਾਂ ਤੋਂ ਪੁੱਛਿਆ ਭਾਈ ਸਾਹਿਬ ਤੋਂ, ਮੈਂ ਕਿਹਾ ਵੀ ਹਾਂ ਜਾ ਸਕਦੇ ਹਾਂ? ਕਹਿੰਦਾ ਜਾ ਸਕਦੇ ਹਾਂ, ਦੇਖ ਲਓ, ਆਨੰਦ ਲਓ। ਅਤੇ ਆਹ ਅਲੱਗ ਅਲੱਗ ਸਟਾਲ ਲੱਗੇ ਨੇ ਕੱਪੜਿਆਂ ਦੇ, ਆਪਣੇ ਪੰਜਾਬੀ ਵਿਰਸਾ ਅਤੇ ਹੋਰਾਂ ਸਟੇਟਾਂ 'ਚੋਂ ਵੀ ਆਏ ਹੋਏ ਨੇ। ਅਤੇ ਫੈਸਟੀਵਲ, ਅਲੱਗ ਅਲੱਗ ਫੈਸਟੀਵਲ ਹੋਣੇ ਆ ਇੱਥੇ, ਅਤੇ ਆਪਣਾ ਜੋ ਵੀ ਹੁਨਰ ਆ, ਕੋਈ ਟੈਲੈਂਟ ਆ, ਉਹ ਦਿਖਾਉਣਗੇ। ਕਿਸੇ ਨੂੰ ਕੁਕਿੰਗ ਦਾ, ਕਿਸੇ ਨੂੰ ਡਿਜ਼ਾਇਨਿੰਗ ਦਾ, ਅਤੇ ਉਹ ਅਲੱਗ ਅਲੱਗ ਸਾਰੇ ਸਟਾਲ ਲੱਗੇ ਹੋਏ ਨੇ। ਇਹ ਲੇਡੀਜ਼ ਦੇ ਸੂਟ ਨੇ, ਜੈਂਟਸ ਦੇ ਸੂਟ ਨੇ, ਅਤੇ ਘਰ ਦਾ ਸਮਾਨ ਆ, ਬਾਕੀ ਕਾਫੀ ਆਈਟਮਾਂ ਨੇ ਜੋ ਕਿ ਇਹ ਸਾਰੇ ਸਟਾਲਾਂ 'ਚ ਅਲੱਗ ਅਲੱਗ ਸਟਾਲ ਨੰਬਰ ਲਿਖਿਆ ਹੋਇਆ, ਅਲੱਗ ਅਲੱਗ ਲੱਗੇ ਹੋਏ ਨੇ।
ਅਤੇ ਪ੍ਰਮੋਸ਼ਨ ਕੀਤੀ ਆ ਆਪਣੀ ਸਾਰਿਆਂ ਨੇ। ਅਤੇ ਹਾਲੇ ਤਾਂ ਇਹ ਇਹਨਾਂ ਨੇ ਸਟਾਲ 'ਤੇ ਸਮਾਨ ਵੀ ਰੱਖਿਆ ਹੈਗਾ, ਨਹੀਂ ਆਪਾਂ ਤੁਹਾਨੂੰ ਦਿਖਾ ਦਿੰਦੇ ਵੀ ਇੱਥੇ ਕਿਹੜਾ ਪਿਆ। ਜਾਣੀ ਕਿ ਇਹਨਾਂ ਨੇ ਮਾੜਾ ਮਾੜਾ ਸਮਾਨ ਰੱਖਿਆ ਹੋਇਆ, ਜੋ ਕਿ ਜ਼ਿਆਦਾ ਪਤਾ ਨਹੀਂ ਲੱਗਦਾ, ਇਹਨਾਂ ਨੂੰ ਪੁੱਛੇ ਦੀ ਪਤਾ ਲੱਗਦਾ ਭਾਈ ਹਾਂ ਇੱਥੇ ਕੀ ਤੁਸੀਂ ਲਾਉਣਾ, ਅਤੇ ਇਹ ਵਿਚਾਰੇ ਦੱਸ ਦਿੰਦੇ ਆ ਭਾਈ ਇੱਥੇ ਆਹ ਚੀਜ਼ ਲੱਗਣੀ ਆ ਸਾਡੀ। ਅਤੇ ਇਹ ਅਲੱਗ ਅਲੱਗ ਸਾਰੇ ਸਟੇਟਾਂ ਤੋਂ ਆਏ ਹੋਏ ਨੇ ਅਤੇ ਦੇਖ ਸਕਦੇ ਹੋ ਇੱਧਰ ਆਲੇ ਦੁਆਲੇ ਦਾ ਮਾਹੌਲ। ਸਾਹਮਣੇ ਆਪਣੇ ਰਾਈਟ ਹੈਂਡ ਲਾਇਬ੍ਰੇਰੀ ਆ ਸਾਹਮਣੇ ਜੋ ਦਿਖਦੀ ਆ, ਇਹ ਕੈਂਪਾਂ ਦੇ ਜਿਹੜੇ ਕੈਂਪ ਲੱਗੇ ਉਹਦੇ ਬੈਕ ਸਾਈਡ ਯੂਨੀਵਰਸਿਟੀ ਦੀ। ਅਤੇ ਉੱਥੇ ਵੀ ਟਿਕਟ ਲੱਗਦੀ ਹੈ ਤਿੰਨ ਸਾਢੇ ਤਿੰਨ ਸੌ ਰੁਪਈਆ। ਅੰਦਰ ਆਪਾਂ ਲਾਇਬ੍ਰੇਰੀ 'ਚ ਦੇਖਣੀ ਆ, ਜਾ ਸਕਦੇ ਹਾਂ ਆਪਾਂ। ਚਲੋ ਜੀ, ਆਲੇ ਦੁਆਲੇ ਦਾ ਮਾਹੌਲ ਆ। ਅਤੇ ਜੇ ਸ਼ਾਮੀ ਆਉਂਦੇ ਤਾਂ ਹੋਰ ਵੀ ਲੰਬੀ ਆਪਾਂ ਵੀਡੀਓ ਬਣਾਉਂਦੇ। ਆਹ ਟਾਈਮ ਧੁੱਪ ਹੀ ਬੜੀ ਪੈ ਰਹੀ ਆ, ਉਹਦੇ ਕਰਕੇ ਇੱਕ ਰੌਣਕ ਮੇਲਾ ਘੱਟ ਆ ਅਤੇ ਇੰਨੀ ਖਾਸ ਗੱਲਬਾਤ ਹੈ ਨਹੀਂ, ਹਜੇ ਸਟਾਰਟਿੰਗ ਆ ਜੀ। ਅਤੇ ਆਹ ਆਪਣੇ ਯੂਨੀਵਰਸਿਟੀ ਦਾ ਕੰਪਲੈਕਸ ਸਾਹਮਣੇ ਬਣਿਆ ਹੋਇਆ ਲਾਇਬ੍ਰੇਰੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬਰ ਜ਼ਰੂਰ ਕਰਿਓ ਜੀ।